ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਵੀਡੀਓ ਦੇਖੀ, ਇੱਕ ਤਾਂ ਧੀਰ ਮੱਲ, ਪਿਰਥੀ ਚੰਦ ਵੀ ਕਹਿ ਦਈਏ ਨਾਲ, ਤਰਸੇਮ ਮੂਤ:ਪਾਲ ਦਾ ਭਾਪਾ, ਤੇ ਇੱਕ ਨਸ਼ੇੜੀ ਸਰਬਜੀਤ MP ਤੇ ਨਾਲ ਨਸ਼ੇੜੀ ਭੇਡਾਂ ਕਰਕੇ ਨਾ ਇਕੱਠ ਦੋ ਢਾਈ ਸੌ ਬੰਦੇ ਦਾ ਅੰਮ੍ਰਿਤਸਰ ਸਾਹਿਬ ਗਏ DC ਸਾਹਿਬ ਦੇ ਆਫਿਸ ਦੇ ਵਿੱਚ ਮੈਮੋਰੰਡਮ ਦੇਣ ਵਾਸਤੇ। ਕੀ ਕਹਿੰਦੇ? ਕਹਿੰਦੇ ਜਿਹੜਾ ਸਾਡਾ ਮੂਤ:ਪਾਲ ਹੈ ਨਾ, ਉਹਦਾ ਐਨਐਸਏ ਖਤਮ ਕਰੋ, ਕਹਿੰਦੇ ਉਹਨੂੰ ਛੇਤੀ ਤੋਂ ਛੇਤੀ ਜੇਲ੍ਹ ਵਿੱਚੋਂ ਬਾਹਰ ਕੱਢੋ ਤੇ ਅਸੀਂ ਸਾਰੇ ਬਾਂਦਰ ਇਕੱਠੇ ਹੋ ਕੇ ਅੱਗ ਲਾਵਾਂਗੇ ਪੰਜਾਬ ਨੂੰ। ਤੇ ਇਹ DC ਸਾਹਿਬ ਉਹੀ ਨੇ ਜਦੋਂ ਕਹਿੰਦੇ ਸੀ ਪੰਜਾਬ ਪੁਲਿਸ ਗਈ ਹੈ ਡਿਬਰੂਗੜ੍ਹ ਜੇਲ੍ਹ ਅੰਮ੍ਰਿਤਪਾਲ ਨੂੰ ਲੈਣ ਵਾਸਤੇ, ਤੇ ਬਾਅਦ ਦੇ ਵਿੱਚ DC ਸਾਹਿਬ ਨੇ ਉਹ ਜਿਹੜਾ ਪੇਪਰ ਸੀ ਉਹ ਸੈਂਡ ਕਰਤਾ, ਕਹਿੰਦੇ ਇੱਕ ਸਾਲ ਦੀ ਐਨਐਸਏ ਹੋਰ ਵਧਾਤੀ। ਫਿਰ ਬਾਅਦ ਵਿੱਚ ਪਤਾ ਕਹਿੰਦੇ ਨਹੀਂ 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 ਕਹਿੰਦੇ ਉਹ ਤਾਂ ਪੁਲਿਸ ਕਹਿੰਦੇ ਨਾ ਉਹ ਲੈਟਰ ਪੈਡ ਫੜਾਉਣ ਗਈ ਸੀ, ਜਾਣੀ ਕਿ ਜਿਹੜਾ ਐਨਐਸਏ ਵਧਾਈ ਸੀ ਨਾ, ਉਹ ਕਹਿੰਦੇ ਪੱਤਰ ਫੜਾਉਣ ਗਈ ਸੀ, ਲੈਟਰ ਫੜਾਉਣ ਗਈ ਸੀ ਵੀ ਆਹ ਇੱਕ ਸਾਲ ਤੇਰੀ ਐਨਐਸਏ ਹੋਰ ਵਧਾਤੀ। ਹੁਣ ਉਸੇ DC ਕੋਲ ਗਏ ਨੇ ਕਿ ਐਨਐਸਏ ਖਤਮ ਕਰ ਦਿਓ। ਅੱਛਾ, ਗਏ ਦੇਖੋ ਕਿਹੜੇ ਕਿਹੜੇ ਬੰਦੇ ਆ। ਇੱਕ ਤਾਂ ਸਰਬਜੀਤ MP ਗਿਆ ਤੇ ਇਹਨੇ ਭੁੱਕੀ ਅੱਜ ਵਧੀਆ ਖਾਧੀ ਹੋਣੀ ਆ, ਕਾਇਮ ਹੋ ਕੇ ਨਿਕਲਿਆ ਹੋਣਾ ਘਰੋਂ, ਆਈ ਹੋਣੀ ਆ ਕਿਸੇ ਪਾਸਿਓਂ। ਤੇ ਇੱਕ ਅੰਮ੍ਰਿਤਪਾਲ ਦਾ ਭਾਪਾ, ਇੱਕ ਰਾਜ ਮਾਤਾ ਬਲਵਿੰਦਰ ਕੌਰ, ਤੇ ਦੋ ਤਿੰਨ ਉਹ ਜਿਹੜੇ ਪ੍ਰਚਾਰਕ ਬੁਲਾਰੇ ਇਹਨਾਂ ਦੇ, ਉਹ ਜਿਹੜਾ ਇੱਕ ਤਾਂ ਕਹਿੰਦਾ ਹੁੰਦਾ ਭਈਏ ਝੋਨਾ ਲਾਉਂਦੇ ਆ ਤਾਂ ਝਾੜ ਘੱਟ ਨਿਕਲਦਾ। ਇਹ ਸਾਰੀ ਨਾ ਲਗੌੜ ਜਿਹੜੇ ਨਸ਼ੇੜੀ ਨੇ, ਕੋਈ ਕੂਲ ਅਪ ਲਾਉਂਦਾ, ਕੋਈ ਸੁੱਖਾ ਪੀਂਦਾ, ਕੋਈ ਪ੍ਰੈਗਾ ਦੇ ਕੈਪਸੂਲ ਖਾਂਦਾ, ਕੋਈ ਚਿੱਟਾ ਲਾਉਂਦਾ, ਇਹ ਸਾਰੇ ਨਸ਼ੇੜੀ ਹੈ। ਕਹਿੰਦੇ ਜੀ ਐਨਐਸਏ ਖਤਮ ਕਰ ਦਿਓ। ਅੱਛਾ, ਹੁਣ ਜਿਹੜੀ ਮੈਂ ਗੱਲ ਕਰ ਰਹੀ ਹਾਂ ਨਾ, ਇਹਨੂੰ ਧਿਆਨ ਦੇ ਨਾਲ ਸੁਣਿਓ ਤੇ ਫਿਰ ਤੁਸੀਂ ਨਾ ਠੰਡਾ ਪਾਣੀ ਪੀ ਕੇ ਸੋਚਿਓ ਵੀ ਇਹ ਗੱਲਾਂ ਕਿੰਨੀਆਂ ਕੁ ਸਹੀ ਨੇ। ਕੱਲ ਨਾ ਕੱਲ ਇੱਕ ਬੀਬੀ ਨੇ ਫੋਨ ਕੀਤਾ ਖਡੂਰ ਸਾਹਿਬ ਤੋਂ। ਉਹ ਕਹਿੰਦੀ ਜੀ ਜਿਹੜੀ ਅੰਮ੍ਰਿਤਪਾਲ ਦੀ ਮਾਤਾ ਹੈ ਨਾ, ਕਹਿੰਦੀ ਮੈਂ ਉਹਦੇ ਪਰਸ ਵਿੱਚ ਪੰਜ ਪੰਜ ਸੌ ਦੇ ਨੋਟ ਦੇਖੇ, ਕਹਿੰਦੀ ਦੋ ਤਿੰਨ ਕਾਪੀਆਂ, ਜਾਣੀ ਕਿ ਇੱਕ ਕਾਪੀ ਪੰਜ ਸੌ ਦੇ ਨੋਟਾਂ ਦੀ ਪੰਜਾਹ ਹਜ਼ਾਰ ਦੀ ਹੁੰਦੀ ਹੈ, ਤੇ ਕਹਿੰਦੀ ਉਹਦੇ ਵਿੱਚ ਮੈਂ ਦੇਖੇ। ਤੇ ਮੈਂ ਕਿਹਾ ਹਾਂ ਜੀ ਹੋ ਸਕਦਾ ਡੇਢ ਲੱਖ ਕਿੰਨਾ ਕੁ ਹੁੰਦਾ। ਕਹਿੰਦੀ ਤੁਹਾਨੂੰ ਪਤਾ ਨਹੀਂ ਵੀ ਕਾਸ ਵਾਸਤੇ ਰੱਖੇ ਆ ਉਹ। ਮੈਂ ਕਿਹਾ ਦੱਸੋ। ਕਹਿੰਦੀ ਜਿਹੜਾ ਵੀ ਨਸ਼ੇੜੀ ਆਉਂਦਾ ਸੀ ਨਾ, ਉਹ ਕਹਿੰਦਾ ਸੀ ਮਾਤਾ ਦੋ ਸੌ ਰੁਪਏ ਦੇਈਂ, ਮੇਰਾ ਸਰੀਰ ਟੁੱਟ ਹੀ ਜਾਂਦਾ।
ਕਹਿੰਦੀ ਇਹ ਮਾਤਾ ਦੋ ਸੌ ਰੁਪਏ ਦਿੰਦੀ ਸੀ, ਜਾਣੀ ਕਿ ਦੋ ਜਣੇ ਨੂੰ ਪੰਜ ਸੌ ਫੜਾ ਦਿੰਦੀ ਸੀ ਵੀ ਖਾ ਲਓ ਨਸ਼ਾ ਪਤਾ, ਹੋ ਜਾਓ ਕਾਇਮ। ਤੇ ਇਹੀ ਕਰਤੂਤ ਅੰਮ੍ਰਿਤਪਾਲ ਜਦੋਂ ਬਹੀਰ ਕੱਢਦਾ ਸੀ, ਨਗਰ ਕੀਰਤਨ ਕਰਦਾ ਸੀ, ਉਦੋਂ ਕਰਦਾ ਰਿਹਾ। ਇਹ ਨਸ਼ੇੜੀਆਂ ਦੀ ਭੀੜ ਹੈ ਸਾਰੀ, ਉਦੋਂ ਵੀ ਤੇ ਹੁਣ ਵੀ। ਤੇ ਜਿਹੜੀ ਮਾਂ ਹੁਣ ਡੇਢ ਡੇਢ ਲੱਖ ਰੁਪਈਆ ਪਰਸ ਵਿੱਚ ਲੈ ਕੇ ਘੁੰਮਦੀ ਹੈ ਨਾ, ਇਹ ਉਹੀ ਹੈ ਜਿਹੜੀ ਲਾਈਨ ਦੇ ਵਿੱਚ ਲੱਗ ਕੇ ਨਾ ਡਿਪੂ ਤੋਂ ਕਣਕ ਲੈਂਦੀ ਹੁੰਦੀ ਸੀ, ਜਿਹੜੀ ਕਹਿੰਦੀ ਹੁੰਦੀ ਸੀ ਸਾਡਾ ਬਿੱਲ ਜਿਹੜਾ ਨਾ ਉਹ ਥੋੜਾ ਜਿਹਾ ਜ਼ਿਆਦਾ ਆਉਂਦਾ ਤੇ ਅਸੀਂ ਤੇ ਹੁਣ ਐਪਲੀਕੇਸ਼ਨ ਦੇਣ ਲੱਗੇ ਆ ਤੇ ਸਾਡਾ ਬਿੱਲ ਮਾਫ ਕਰ ਦਿਓ। ਤੇ ਹੁਣ ਹੁਣ ਕਹਿੰਦੇ ਸਾਡਾ ਪੱਚੀ ਹਜ਼ਾਰ ਖਰਚ ਹੈ ਮਹੀਨੇ ਦਾ, ਸੌਰੀ ਇੱਕ ਦਿਨ ਦਾ, ਸਾਢੇ ਸੱਤ ਲੱਖ ਰੁਪਈਆ, ਉਹ ਬੱਲੇ ਬੱਲੇ ਮਹੀਨੇ ਵਿੱਚ ਪੱਚੀ ਹਜ਼ਾਰ ਕਹਿੰਦੇ ਰੋਜ਼ ਦਾ ਖਰਚਾ ਹੈ। ਉਹ ਖਰਚਾ ਕਿਉਂ ਹੈ ਪਤਾ? ਤਿੰਨ ਚਾਰ ਤਾਂ ਗੱਡੀਆਂ ਘੁੰਮਦੀਆਂ, ਉਹਦੇ ਵਿੱਚ ਤੇਲ ਪਾਉਣਾ ਪੈਂਦਾ। ਤੇ ਜਿਹੜਾ ਹੈਪੀ ਹੈ ਮੂਤ:ਪਾਲ ਦਾ ਭਰਾ, ਉਹਨੇ ਫਿਰ ਨਸ਼ਾ ਵੀ ਕਰਨਾ ਹੁੰਦਾ, ਤਾਂ ਪੱਚੀ ਹਜ਼ਾਰ। ਤੇ ਜੇ ਉਹ ਪੰਜ ਚਾਰ ਹਜ਼ਾਰ ਦਾ ਚਿੱਟਾ ਪੀਊਗਾ ਤਾਂ ਫੇਰ ਹੀ ਕਾਇਮ ਹੋਊਗਾ। ਜਾਣੀ ਕਿ ਆਹ ਕਰਤੂਤ ਹੈ ਇਹਨਾਂ ਦੀਆਂ। ਹੁਣ ਇਹ ਨਾਲ ਕੀ ਚੱਲਦਾ ਗਾਣੇ ਬਣਾ ਕੇ, ਸਾਡਾ ਮੁੰਡਾ ਤਾਂ ਨਸ਼ੇ ਛਡਾਉਂਦਾ ਸੀ, ਅੰਮ੍ਰਿਤ ਛਕਾਉਂਦਾ ਸੀ, ਉਹਨੂੰ ਦੁੱਖ ਕੀ ਹੈ? ਜਾਣੀ ਕਿ ਲੋਕਾਂ ਨੂੰ ਕੀ ਦੁੱਖ ਹੋਇਆ? ਉਹ ਤਾਂ ਵਧੀਆ ਕੰਮ ਕਰਦਾ ਸੀ, ਨਸ਼ੇ ਛਡਾਉਂਦਾ ਸੀ, ਅੰਮ੍ਰਿਤ ਛਕਾਉਂਦਾ ਸੀ। ਅੱਛਾ ਹੁਣ ਸੁਣੋ ਪਤੇ ਦੀ ਗੱਲ, ਇਹਨਾਂ ਸਾਰੀਆਂ ਲਗੌੜਾਂ ਨੂੰ ਨਾ ਭੇਡਾਂ ਨੂੰ ਸਵਾਲ ਕਰਿਓ, ਕਹਿੰਦੇ ਐਨ ਐਸ ਏ ਖਤਮ ਕਰੋ। ਪਹਿਲਾਂ ਇਹ ਦੱਸੋ ਵੀ ਐਨ ਐਸ ਏ ਲਾਈ ਕਿਉਂ ਹੈ? ਐਨ ਐਸ ਏ ਕਿਉਂ ਲਾਈ ਹੈ ਉਹ ਤੇ? ਉਹ ਕੋਈ ਕੌਮੀ ਮਸਲਾ ਸੀ? ਇੱਕ ਕੁੜੀ ਛੇੜੀ ਸੀ, ਉਹ ਮੁੰਡਾ ਕੁੱਟਤਾ, ਪਰਚਾ ਰੱਦ ਕਰਾਉਣਾ ਸੀ, ਥਾਣੇ ਤੇ ਹਮਲਾ ਕਰਤਾ, ਐਨ ਐਸ ਏ ਤਾਂ ਲਾਈ ਹੈ। ਹੋਰ ਕੋਈ ਧਾਰਮਿਕ ਯੁੱਧ ਮੋਰਚਾ ਤਾਂ ਲਾਇਆ ਨਹੀਂ ਸੀ ਉਹਨਾਂ ਨੇ ਵੀ ਐਨ ਐਸ ਏ ਲਾਤੀ। ਤੇ ਹੁਣ ਲਗੌੜ ਇਕੱਠੀ ਹੋ ਕੇ ਗਈ ਹੈ ਕਿ ਪੰਥ ਦੋਖੀ ਨੇ ਲੋਕ ਜਿਹੜੇ ਸਾਡੇ ਮੁੰਡੇ ਨੂੰ ਚੰਗਾ ਕੰਮ ਕਰਨ ਤੋਂ ਹਟਾਉਂਦੇ ਆ। ਮਤਲਬ ਤੁਹਾਡੇ ਮੁੰਡੇ ਮੂਤ:ਪਾਲ ਨੂੰ ਬਾਹਰ ਕੱਢੀਏ ਜੇਲ੍ਹ ਚੋਂ ਤੇ ਉਹ ਆ ਕੇ ਇੱਥੇ ਨਸ਼ੇੜੀਆਂ ਦੀ ਭੀੜ ਇਕੱਠੀ ਕਰੇ ਤੇ ਪੰਜਾਬ ਦੇ ਵਿੱਚ ਨਸ਼ੇ ਸ਼ਰੇਆਮ ਵਿਕਣ, ਗੁੰਡਾਗਰਦੀ ਹੋਵੇ, ਫਿਰੌਤੀਆਂ ਲਈਆਂ ਜਾਣ, ਜਿਵੇਂ ਤੁਹਾਡਾ ਮੁੰਡਾ ਪਹਿਲਾਂ ਜੈਪਾਲ ਭੁੱਲਰ ਵਰਗਿਆਂ ਦੇ ਨਾਲ ਮਿਲ ਕੇ ਫਿਰੌਤੀਆਂ ਲੈਂਦਾ ਸੀ, ਡਕੈਤੀਆਂ ਕਰਦਾ ਸੀ, ਉਦਾਂ ਦੇ ਕੰਮ ਤੁਸੀਂ ਦੁਬਾਰਾ ਪੰਜਾਬ ਵਿੱਚ ਸ਼ੁਰੂ ਕਰੋ।
ਅੱਛਾ, ਫਰੀਦਕੋਟ ਦੇ ਲੋਕ ਤੇ ਖਡੂਰ ਸਾਹਿਬ ਦੇ, ਇਹਨਾਂ ਦੋਨੋਂ ਹਲਕਿਆਂ ਦੇ ਲੋਕਾਂ ਨੂੰ ਬੇਨਤੀ ਹੈ ਵੀ ਜੇ ਤੁਹਾਡੇ ਕੋਲੋਂ ਗਲਤੀ ਹੋ ਗਈ ਨਾ ਪਹਿਲਾਂ, ਉਹਦਾ ਪਸ਼ਚਾਤਾਪ ਇਹੀ ਹੈ, ਉਹ ਜਿਵੇਂ ਕਹਿੰਦੇ ਛੱਡਿਆ ਤੀਰ ਕਮਾਨ ਚੋਂ ਜਾਂ ਪੁਲਾਂ ਹੇਠੋਂ ਨਿਕਲਿਆ ਹੋਇਆ ਪਾਣੀ ਤੇ ਜ਼ੁਬਾਨ ਵਿੱਚੋਂ ਨਿਕਲੀ ਹੋਈ ਗੱਲ, ਉਹ ਵਾਪਸ ਤਾਂ ਆਉਂਦੀ ਨਹੀਂ। ਪਰ ਪਸ਼ਚਾਤਾਪ ਇਹੀ ਹੈ ਵੀ ਜੇ ਤੁਹਾਨੂੰ ਦੁਬਾਰਾ ਇਹ ਕਿਤੇ ਮਿਲਦੇ ਨੇ, ਅੰਮ੍ਰਿਤਪਾਲ ਦਾ ਭਾਪਾ ਹੋਵੇ ਜਾਂ ਬਲਵਿੰਦਰ ਕੌਰ ਉਹਦੀ ਮਾਂ ਹੋਵੇ, ਆ ਹੈਪੀ ਨਸ਼ੇੜੀ ਹੋਵੇ, ਸਰਬਜੀਤ ਵਰਗੇ ਹੋਣ, ਇਹਨਾਂ ਦੇ ਫੜ ਕੇ ਛਿੱਤਰ ਫੇਰੋ, ਤੁਹਾਡੇ ਲਈ ਪਸ਼ਚਾਤਾਪ ਇਹੀ ਹੈ। ਤੇ ਜੇ ਤੁਸੀਂ ਚਾਹੁੰਦੇ ਹੋ ਵੀ ਇਹ ਦੋ ਹਲਕੇ ਬਚ ਰਹਿਣ, ਤਾਂ ਇਹ ਕੰਮ ਤੁਹਾਨੂੰ ਕਰਨਾ ਪੈਣਾ, ਕਿਉਂਕਿ ਤੁਸੀਂ ਬਹੁਤ ਵੱਡੀ ਗਲਤੀ ਪਹਿਲਾਂ ਕਰ ਬੈਠੇ ਹੋ। ਕੀ ਖੱਟ ਲਿਆ ਵੋਟਾਂ ਪਾ ਕੇ, ਕੀ ਮਿਲ ਗਿਆ ਤੁਹਾਨੂੰ? ਝਾਕੀ ਜਾਓ ਹੁਣ। ਅੱਛਾ, ਜਦੋਂ ਅੱਜ ਇਕੱਠ ਦੇਖਿਆ ਨਾ, ਕਈ ਨਾ ਮੈਨੂੰ ਵੀਡੀਓ ਕੱਟ ਕੱਟ ਕੇ ਲੋਕਾਂ ਨੇ ਭੇਜੀ, ਕਿਉਂਕਿ ਮੈਨੂੰ ਤਾਂ ਭੇਜਦੇ ਆ, ਮੈਂ ਬੋਲ ਦਿੰਦਾ। ਸਾਨੂੰ ਕਿਹੜਾ ਕੋਈ ਡਰ ਆ ਕਿਸੇ ਦਾ, ਜਿਹਨੇ ਮਰਨਾ ਮਰੇ। ਅੱਜ ਤਾਂ ਪੰਜਾਬ ਦੀ ਤੇ ਕੌਮ ਦੀ ਗੱਲ ਕਰਨ, ਜਿਹੜਾ ਬੰਦਾ ਕੌਮ ਨੂੰ ਬੇਵਕੂਫ ਬਣਾਉਂਦਾ ਹੈ, ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਂਦਾ, ਉਹਦੇ ਛਿੱਤਰ ਫੇਰਨੇ ਅਸੀਂ ਤਾਂ ਫੜ ਕੇ, ਸਾਨੂੰ ਕੋਈ ਪਰਵਾਹ ਨਹੀਂ। ਆਹ ਜਿਹੜੀਆਂ ਵੀਡੀਓ ਕੱਟ ਕੱਟ ਕੇ ਭੇਜੀਆਂ ਨਾ, ਉਹ ਕਹਿੰਦੇ ਦੇਖੋ ਗਿਆਨੀ ਜੀ, ਆਹ ਕਹਿੰਦੇ ਅੱਖ ਖੜੀ ਹੈ ਇਹਦੇ, ਕਹਿੰਦੇ ਕੈਪਸੂਲ ਦੋ ਖਾਦੇ ਹੋਏ ਆ। ਹੈਪੀ ਜਿਹੜਾ ਇਹਦਾ, ਉਹਦੀ ਅੱਖ ਨਾ ਇਦਾਂ ਹੀ ਹੈ, ਐ ਮੁੱਛ ਤੇ ਹੱਥ ਰੱਖਿਆ ਹੋਇਆ ਇਦਾਂ ਚੰਗੀ ਤਰ੍ਹਾਂ, ਤੇ ਮਾਂ ਤੇ ਮਾਂ ਪੂਰਾ ਨਾ ਚਿਹਰੇ ਤੇ ਇਦਾਂ ਜਿਵੇਂ ਇੱਕ ਇਹ ਕਹਿ ਲੈ ਵੀ ਬਹੁਤ ਵੱਡੀ ਸਿਆਣੀ ਬਣਦੀ ਹੁੰਦੀ ਹੈ ਵੀ ਮੈਂ ਇੰਨੀ ਅਕਲਮੰਦ ਹਾਂ ਵੀ ਮੈਨੂੰ ਪੂਰੀ ਕੌਮ ਮਾਂ ਕਰਕੇ ਜਾਣੇ, ਇਦਾਂ ਦੀਆਂ ਉਹਨੇ ਪੋਜ਼ ਬਣਾ ਕੇ ਫੋਟੋਆਂ ਪਾਈਆਂ, ਸਾਹਮਣੇ ਆਈ। ਜਿਹੜਾ ਭਾਪਾ ਇਹਦਾ, ਜਿਹੜਾ ਕਹਿੰਦਾ ਏ ਆਈ ਏ ਆਈ ਏ ਨਾ ਬਣਦੀ ਆ, ਉਹ ਇਦਾਂ ਹੱਥ ਮਾਰ ਦਿੰਦਾ ਪੁੱਠੇ, ਉਹਦੇ ਕੋਲ ਕੋਈ ਗੱਲ ਨਹੀਂ, ਕੋਈ ਮਤਲਬ ਨਹੀਂ। ਚਲੋ ਇੰਨਾ ਕੁਛ ਬਹੁਤ ਆ ਤੁਹਾਨੂੰ ਦੱਸਤਾ, ਪਰ ਗੌਰ ਕਰ ਲਿਓ, ਇਹ ਉਹ ਲੋਕ ਨੇ ਜਿਹੜੇ ਨਸ਼ੇੜੀ ਸਿਰੇ ਦੇ ਭੇਡਾਂ ਬਾਂਦਰ ਇਕੱਠੇ ਹੋਏ ਆ ਤੇ ਇਹਨਾਂ ਦੇ ਹੱਥਾਂ ਵਿੱਚ ਨਾ ਅੱਗ ਬਾਲ ਕੇ ਤੀਲੀਆਂ ਫੜਾਉਣ ਵਾਲੇ ਹੋਰ ਨੇ। ਤੇ ਬਸ ਹੁਣ ਇਹਨਾਂ ਦੇ ਮਨਸੂਬੇ ਕੀ ਨੇ ਵੀ ਵੱਧ ਤੋਂ ਵੱਧ ਰੌਲਾ ਰੱਟਾ ਪੰਜਾਬ ਵਿੱਚ ਪਵੇ ਤੇ ਸਾਡੇ ਜਿਹੜੇ ਘਰ ਨੇ ਉਹ ਵੱਧ ਤੋਂ ਵੱਧ ਬਾਹਰੋਂ ਪੈਸਾ ਆਵੇ, ਬਸ ਆਹ ਚੱਕਰ ਇਹਨਾਂ ਦਾ, ਹੋਰ ਕੁਛ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।